ਵਗਟਿਕ ਕਾਲਾ ਸਬਕਤਿ ਦੀ ਪਤਹੀ ਮਾ ਪਿੰਡ ਤਲੌਂਡੀ ਕੋਕਾ ਦਾ ਰਹਿਣ ਵਾਲਾ ਜੀ ਗੁਰਦੇਵ ਸਿੰਘ ਜੀ ਮੇਰਾ ਪੇਟਾ ਗੁਰਜੀਤ ਸਿੰਘ ਅਮਰੀਕਾ ਯੂ ایس ਏ 2015 ਦਾ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਨੂੰ ਉਹਦੇ ਤੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਗੋਦਵਰੇ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰੇਜ ਤਲੋਂ ਲਾ ਸੇ ਮਿਲੀ ਆ ਹੋ ਸੋਨੂ ਜੀ ਹਾਂਜੀ ਮੇਰੇ ਮੋਟਰ ਹੋਈ ਆ ਕਿਸਤਾਂ ਹੋਈਆਂ ਕੀ ਕਾਰਨ ਹੈ ਕਿ ਕੋਈ ਕੁ ਰੰਜ ਸੀ ਕੀ ਜਾਂ ਕਿਸਤਾਂ ਹੋਈਆਂ ਅਰੰਡਜ ਜਾਂ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ ਬਵਾਰਿਆਣ ਦਾ ਹੀ ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਹੈ ਕਿਉਂਕਿ ਤਾਂ 5000 ਜਿ ਲੀਆਂ ਹੈ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਦੇ ਉਹਨੇ ਕਿਸੇ ਵੀ ਕੀਤਾ ਹੈ ਬੇਟੇ ਮੇਰੇ ਤੇ ਤੇ ਕਿ ਇਸੇ ਮੇਰਾ ਬੇਟਾ ਜਿੱਤ ਗਿਆ ਹੈ ਤੇ ਬੇ ਦੁਆਰਾ ਕੰਦਾ ਵੀ ਮੈਨੂੰ ਪੈਸੇ ਮੈਂ ਕਿਹਾ ਸੋਦਾਂ ਹੀ ਉਹਨੂੰ ਤਮਕੇ ਦਿੰਦਾ ਰਹਿ ਕੇ ਇਸ ਵਾਰਸ ਲੈ ਲੈ ਮੈਨੂੰ ਪੈਸੇ ਅੱਧੇ ਦੇ ਦੇ ਤੇ ਮੇਟਮਰੇ 30 30 ਤਰੀਕ ਗੱਲ ਹੋਈ ਉਹ ਦਿਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਹੁਣਾ ਕਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਅਦ ਲੈਣਾ ਸੀ ਉਹ 9 ਵਜੇ ਉਹਦੇ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਤੇ 2 ਤਰੀਕ ਨੂੰ ਘਰ ਪਹੁੰਚਣਾ ਸੀ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਮਤਲਬ ਕੋਈ ਸਪਾਟ ਇੱਕ ਜਿੰਨੇ ਸਪਾਟ ਪ੍ਰਸ਼ਾਸਨ ਦੀ ਮੰਗ ਕਰਦੇ ਜੀ ਹਨ ਹਨਸਾਫ ਚਾਹੀਦਾ ਜੀ ਤੇ ਪਿਆਰਭਾਈ ਕਰਨੀ ਚਾਹੀਦੀ ਜੋ ਉਹਨਾਂ ਕਾਰੋ ਨੂੰ ਤੌਜੇਗਾਰਦਰੀ ਆ ਉਹਨੂੰ ਪਿਆਰਭਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਹਾਂ ਜੀ ਹਾਂ ਜੀ ਇਹ ਡੈਡ ਬਡੀ ਉਤੇ ਸਿਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜਾ ਦਿੱਤਾ ਜਾਏ ਜੀ ਪਤੇ ਮੇਰਾ ਨਾਮ ਦਲੀਪ ਸਿੰਘ ਆ ਮੈਂ ਗਰਜੀਤ ਸਿੰਘ ਦਾ ਤਾਇਆ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂ ਐਸ ਏ ਗਿਆ ਸੀਗਾ ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੂੰ ਦੱਸਿਆ ਜਾਂਦੀ ਇਹ ਮੁੰਡੇ ਦਾ ਰੈਂਜਰ ਸੀਗੀ ਉਹਦੇ ਬਾਰੇ ਇਹਨਾਂ ਦੱਸ ਦਿੱਤਾ ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋੋਂ ਇਨਸਾਫ ਮੰਗਦੇ ਆ ਕਿ ਇੱਕ ਇਨਸਾਫ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਦਾ ਗਿਆ ਅਜੇ ਤੱਕ ਦੇ ਸਾਡਾ ਇਹਦਾ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹ ਕਰਜ਼ਾਂ ਦੀ ਬੋੜਾ ਹੈ ਉਹਦੇ ਵਾਸਤੇ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਮਦਦ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਉੱਤੇ ਯਾਦ ਦੀ ਯਾਦ ਦਿੱਤੀ ਜਾਵੇ ਜਾਂ ਖੁਦਾ ਦਾ ਇਨਸਾਫ ਦਿੱਤਾ ਜਾਵੇ ਇਹ ਸਾਡਾ ਬਾਰ ਬਾਰ ਕੋਲ ਮੰਗਾ ਬਾਕੀ ਜੋ ਵੀ ਬੰਦਾ ਇਨਸਾਫ ਆ ਗਵਰਨਮੈਂਟ ਦੋਗੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬੜੇ ਆਲਾ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੇ ਦੁੱਖ ਦੀ ਦੁੱਖ ਦੀ ਤਰਕੜੀ ਦੇ ਚਾਹ ਦੇ ਸਾਡੇ ਨਾਲ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਜਦੋਂ ਉਹ ਇਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਉਹ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿੰਨਾ ਕਿ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ ਉਹ ਨਹੀਂ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਹਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਹਾਰੇ ਨਾਲ ਹੀ ਸਾਰਾ ਜੋ ਪਰਿਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਹੁਣ ਜਦੋਂ ਪੈਸਾ ਬੰਦ ਹੋ ਜਾਣਾ ਅਸੀਂ ਕੰਮ ਕੀ ਕਰਾਂਗੇ ਇਹ ਤਿੰਨ ਬੱਚੇ ਸੀ ਇਹਦੇ ਸਰਦਾਰ ਕਦੇਵ ਸਿੰਘ ਦੇ ਇੱਕ ਬੇਟੀ ਆ ਦੋ ਬੇਟੇ ਆ ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗਰਜੀਤ ਸਿੰਘ ਇਹਦੀ ਮੌਤ ਹੋ ਤਾਂ ਸਾਰੇ ਇਲਾਕੇ ਨੂੰ ਆਪਣੇ ਨਜ਼ਰ ਨੂੰ ਬਹੁਤ ਘਾਟ ਹੋ ਗੁ ਦੁੱਖਾ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਚ ਸੁਰੱਖਿਆ ਨੂੰ ਲੈ ਕੇ ਕੀ ਚਾਹਨਾ ਚਾਹੋ ਸਰੀ ਇੰਡੀਆ ਦਾ ਲੈਣ ਦਾ ਸਵੇਛਾ ਤੇ ਸਾਹਮਣੇ ਆ ਦੇਖੋ ਜੀ ਬਾਹਰ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਇਹ ਵਿਦੇਸ਼ੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ ਏ ਹੋਈ ਹੋਰ ਵੀ ਜਿਹੜੇ ਮੁਲਕਾਂ ਚ ਰਹਿ ਰਹੇ ਆ ਉਹਦੀ ਸੁਰੱਖਤਾ ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾਲ ਸਾਡੀ ਗਵਰਨਮੈਂਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਗਵਰਨਮੈਂਟ ਉੱਥੇ ਦੀ ਜਿਹੜੀ ਉਹਨਾਂ ਦੇ ਜ਼ਿੰਮੇਵਾਰ ਬਣ ਥੋੜਾ ਬਹੁਤ ਉਹਨਾਂ ਦੀ ਹੱਤ ਕਰਨ ਜੋ ਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸਤਨਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਨਾ ਹੋਵੇ ਜਿਸ ਤਰ੍ਹਾਂ ਵੀ ਲੜਕੀ ਬਾਸ ਦਿੱਤੀ ਆ ਕੋ ਨਾ ਸੀਗਾ ਉਹ ਵੀ ਜਣੇ ਚਾਹ ਉਹਨੂੰ ਬਾਸ ਕਿੱਥੇ ਚਾਹ ਸੀਗਾ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀ ਇਹ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸ਼ੋਕ ਸਮਗ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅਕੇ ਸਾਡੇ ਬੱਚੇ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸ਼ੋਕ ਸਮਗ ਵਿੱਚ ਬਦਲ ਗਿਆ ਇਹ ਸਾਨੂੰ ਬਹੁਤ ਸ਼ਾਸਨ ਕੋ ਇਹ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਜੋ ਥੋੜਾ ਬਹੁਤਾ ਜੋ ਵੀ ਜਨਾ ਵੀ ਸਾਡੀ ਮਦਦ ਕਰ ਸਕਣ ਬਤ ਵਤ ਦੂਸਰੀ ਸ਼ਾਸਨ ਕੋ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਇਹ ਅਪੀਲ ਆ ਤੇ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਾਂਗੇ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਜੀ ਆਪ ਜੀ ਦਾ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹਨਾਂ ਨੇ ਧਿਆਨ ਦੇ ਸਾਡੇ ਨਾਲ ਬਹੁਤ ਸਾਂਝਾ ਕੀਤਾ ਸਤਿਗੁਰ ਕਿਰਪਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁੱਖ ਦੀ ਘੜੀ ਵਿੱਚ ਅਸੀਂ ਸਾਰਾ ਪਿੰਡ ਸਾਰਾ ਇਲਾਕਾ ਜਦੋਂ ਪਤਾ ਲੱਗਿਆ ਵੀ ਇਹਦਾ ਬੱਚੇ ਦੀ ਮੌਤ ਹੋ ਗਈ ਆ ਤੇ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ ਅੱਜ ਦੇ ਸਵੇਰੇ 9 ਵਜੇ ਘਰ ਪਹੁੰਚ ਜਾਣਾ ਸੀ ਜਿਹੜਾ ਕਿ ਮਾਤਮ ਛਾ ਗਿਆ ਰੋਟੀ ਲੈਣ ਲੱਗੇ ਦੁੱਖ ਇਹ ਨਿਆ ਕੋਈ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਕਿਸ ਤਰ੍ਹਾਂ ਦਾ ਦਸਵੇਂ ਪ੍ਰਵਾਹ ਕੀ ਜੈ ਇੰਟੈਕਟਿਵ ਸ਼ਾਫੀਲ ਆਤਾ ਕਿ ਹਾਂਜੀ ਕੁਝ ਵੀਡੀਓ ਵਗੈਰਾ ਆਈਆਂ ਨੇ ਉਹਦੇ ਤੇ ਦੇਖਿਆ ਮੁੰਡਾ ਕਾਫੀ ਤਨਾਵਪੂਰਨ ਚ ਸੀ ਵੀ ਕੋ ਬੋਲਦਾ ਚੱਲਦਾ ਨਹੀਂ ਸੀ ਡਿਪਰੈਸ਼ਨ ਚ ਤੇ ਅਸੀਂ ਸਰਕਾਰ ਅਮਰੀਕਾ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜਿਹੜੀ ਵੀਡੀਓ ਵਗੈਰਾ ਆਈਆਂ ਨੇ ਉਹਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਸਾਨੂੰ ਨਿਆਂ ਦੁੱਤਾ ਜਾਵੇ